Sardar Gursharan Singh Sandhu ISP IPG district Faridkot SSP Sardar ਹਰਜੀਤ ਸਿੰਘ ਫਰੀਦਕੋਟ ਨੇ ਪ੍ਰੈੱਸ ਕਾਨਫਰੰਸ ਕੀਤੀ। ਪ੍ਰੈੱਸ ਕਾਨਫਰੰਸ ਵਿੱਚ ਗੁਰਸ਼ਰਨ ਸਿੰਘ ਸੰਧੂ ਸਾਹਿਬ ਨੇ ਡਿਸਟ੍ਰਿਕਟ ਫਰੀਦਕੋਟ ਦੇ ਵਿੱਚ ਆਉਣ ਵਾਲੇ ਤਿੰਨ ਜ਼ਿਲ੍ਹੇ ਸ਼੍ਰੀ ਮੁਕਤਸਰ ਸਾਹਿਬ, ਮੋਗਾ ਤੇ ਫਰੀਦਕੋਟ ਵਿੱਚ ਲਗਭਗ ਦੇ ਕਰੀਬ ਬਦਲੀਆਂ ਕੀਤੀਆਂ ਗਈਆਂ। ਪੰਜਾਬ ਹੋਮਗਾਰਡ ਕਾਂਸਟੇਬਲ, ਇੰਸਪੈਕਟਰ ਅਤੇ ਸਬ ਇੰਸਪੈਕਟਰ ਦੀਆਂ ਬਦਲੀਆਂ ਬਾਰੇ ਮੀਡੀਆ ਨੂੰ ਜਾਣਕਾਰੀ ਦਿੱਤੀ ਤੇ ਕਿਹਾ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਅਤੇ ਕ੍ਰਾਈਮ ਮੁਕਤ ਬਣਾਵਾਂਗੇ ਅਤੇ ਜੇ ਕੋਈ ਆਮ ਪਬਲਿਕ ਸਾਡਾ ਇਸ ਵਿੱਚ ਸਾਥ ਦੇਵੇਗੀ, ਉਹਨਾਂ ਦਾ ਨਾਮ ਨਸ਼ਰ ਨਹੀਂ ਕੀਤਾ ਜਾਵੇਗਾ। ਪੰਜਾਬ ਪੁਲਿਸ ਉਹਨਾਂ ਦੀ ਤਹਿ ਦਿਲੋਂ ਸ਼ੁਕਰਗੁਜ਼ਾਰ ਹੋਵੇਗੀ।
ਜਿਹੜੀਆਂ ਇਹ ਟ੍ਰਾਂਸਫਰਸ ਕੀਤੀਆਂ ਹੈਗੀਆਂ ਨੇ ਪਿਛਲੇ 3-4 ਦਿਨ ਦੇ ਵਿੱਚ ਪੰਜਾਬ ਪੁਲਿਸ ਦੇ ਵਿੱਚ, ਥਾਣਾ ਲੈਵਲ ਤੇ, ਸਬ ਡਿਵੀਜ਼ਨ ਲੈਵਲ ਤੇ ਔਰ ਡਿਸਟ੍ਰਿਕਟ ਰੇਂਜ ਲੈਵਲ ਤੇ ਮੇਜਰ ਰੀਸ਼ਫਲ ਇਫੈਕਟ ਕੀਤੀ ਗਈ ਹੈ। ਇਸ ਦਾ ਮਕਸਦ ਪੁਲਿਸ ਦੀ ਫੰਕਸ਼ਨਿੰਗ ਦੇ ਵਿੱਚ ਚੁਸਤੀ ਦਰੁਸਤੀ ਲਿਆਉਣਾ ਹੈਗਾ। ਫਰੀਦਕੋਟ ਰੇਂਜ ਦੇ ਵਿੱਚ ਜਿਹੜੇ ਤਿੰਨ ਜ਼ਿਲ੍ਹੇ ਪੈਂਦੇ ਹੈਗੇ ਨੇ, ਸ੍ਰੀ ਮੁਕਤਸਰ ਸਾਹਿਬ, ਫਰੀਦਕੋਟ ਔਰ ਮੋਗਾ, ਇਹਦੇ ਵਿੱਚ ਅਸੀਂ ਲਗਭਗ 2000 ਦੇ ਕਰੀਬ, ਐਗਜ਼ੈਕਟ ਫਿਗਰ 1970 ਮੁਲਾਜ਼ਮਾਂ ਦੀਆਂ ਬਦਲੀਆਂ ਜ਼ਿਲ੍ਹਿਆਂ ਦੇ ਵਿੱਚ ਕੀਤੀਆਂ। ਇਹਦੇ ਵਿੱਚ ਇੰਟਰਾ ਡਿਸਟ੍ਰਿਕਟ, ਇੰਟਰ ਡਿਸਟ੍ਰਿਕਟ ਔਰ ਇੰਟਰ ਰੇਂਜ ਟ੍ਰਾਂਸਫਰਸ ਸ਼ਾਮਲ ਹੈਗੀਆਂ ਨੇ ਔਰ ਇਹ ਜਿਹੜੇ ਹੈਗੇ ਨੇ ਪੰਜਾਬ ਹੋਮ ਗਾਰਡਸ ਕਾਂਸਟੇਬਲਸ ਤੋਂ ਲੈ ਕੇ ਇੰਸਪੈਕਟਰ ਤੱਕ, ਇਹ ਸਾਰੀਆਂ ਬਦਲੀਆਂ ਇਫੈਕਟ ਕੀਤੀਆਂ ਗਈਆਂ। ਸਿਮਿਲਰਲੀ ਬਠਿੰਡਾ ਰੇਂਜ ਦੇ ਵਿੱਚ ਵੀ ਲਗਭਗ 1700 ਦੇ ਕਰੀਬ ਮਾਨਸਾ ਔਰ ਬਠਿੰਡਾ ਡਿਸਟ੍ਰਿਕਟਸ ਦੇ ਵਿੱਚ ਇਸੇ ਹੀ ਪੈਟਰਨ ਤੇ ਟ੍ਰਾਂਸਫਰਸ ਕੀਤੀਆਂ ਗਈਆਂ ਔਰ ਇਹੀ ਮਕਸਦ ਹੈਗਾ। ਇਹ ਪੈਨ ਸਟੇਟ ਇਨੀਸ਼ੀਏਟਿਵ ਹੈਗਾ ਜਿਹੜਾ ਕਿ ਸਰਕਾਰ ਦੀਆਂ ਹਦਾਇਤਾਂ ਤੇ ਪੰਜਾਬ ਪੁਲਿਸ ਵੱਲੋਂ ਕੀਤਾ ਗਿਆ ਹੈ ਤਾਂ ਕਿ ਪੁਲਿਸ ਦੇ ਕੰਮਕਾਰ ਨੂੰ ਡੇ ਟੂ ਡੇ ਬੇਸਿਸ ਤੇ ਜ਼ਿਆਦਾ ਪ੍ਰਭਾਵਸ਼ਾਲੀ ਬਣਾਇਆ ਜਾਵੇ ਔਰ ਜੋ ਸਾਡੇ ਰਿਜ਼ਲਟਸ ਹੈਗੇ ਨੇ ਉਹਨਾਂ ਨੂੰ ਬਿਹਤਰ ਬਣਾਇਆ ਜਾਵੇ ਔਰ ਨਸ਼ੇ ਦੇ ਖਿਲਾਫ ਜੋ ਅਸੀਂ ਹੁਣ ਇੱਕ ਕੰਸਰਟਡ ਕੈਂਪੇਨ ਸ਼ੁਰੂ ਕੀਤੀ ਹੈਗੀ ਆ, ਉਸ ਨੂੰ ਹੋਰ ਸਟਰੈਂਥਨ ਕੀਤਾ ਜਾ ਸਕੇ।
ਸਰ, ਇੱਕ ਲਗਾਤਾਰ ਚੈਕਿੰਗਾਂ ਕੀਤੀਆਂ ਜਾ ਰਹੀਆਂ ਨੇ, ਕੋਈ ਸਪੈਸ਼ਲ ਇਨਪੁਟਸ ਹੈ ਜਿਸ ਦੇ ਆਧਾਰ ਤੇ ਹੋ ਰਿਹਾ?
ਇਹ ਵੈਸੇ ਤਾਂ ਅਸੀਂ ਕਾਰਡਨ ਐਂਡ ਸਰਚ ਦੇ ਪ੍ਰੋਗਰਾਮਸ ਲਗਾਤਾਰ ਚਲਾਉਂਦੇ ਰਹਿੰਦੇ ਹਾਂ। ਜਿਹੜੇ ਸਸਪੀਸ਼ੀਅਸ ਐਂਟੀਸੀਡੈਂਟਸ ਵਾਲੇ ਵਿਅਕਤੀ ਹੈਗੇ ਨੇ, ਉਹਨਾਂ ਤੇ ਰੇਡ ਕਰਦੇ ਰਹਿੰਦੇ ਹਾਂ ਔਰ ਕਿਉਂਕਿ ਪਿਛਲੇ ਕੁਝ ਸਮੇਂ ਤੋਂ ਸਾਡਾ ਫੋਕਸ ਇਲੈਕਸ਼ਨ ਸੀਗਾ ਔਰ ਪੰਜਾਬ ਪੁਲਿਸ ਨੇ ਪੀਸਫੁਲ ਤਰੀਕੇ ਨਾਲ ਇਲੈਕਸ਼ਨਸ ਕਰਵਾ ਲਈਆਂ, ਹੁਣ ਫਿਰ ਤੋਂ ਦੀ ਅਸੀਂ ਰੀਫੋਕਸ ਕਰ ਰਹੇ ਹਾਂ ਡਰੱਗਸ ਕੰਟਰੋਲ ਤੇ ਔਰ ਕ੍ਰਿਮੀਨਲ ਐਲੀਮੈਂਟਸ ਦੀਆਂ ਗਤੀਵਿਧੀਆਂ ਤੇ ਨੱਥ ਪਾਉਣ ਤੇ। ਔਰ ਇਸ ਸੰਬੰਧ ਦੇ ਵਿੱਚ ਪਿਛਲੇ 2 ਦਿਨਾਂ ਤੋਂ ਅਸੀਂ ਇਹ ਸਪੈਸ਼ਲ ਕੈਂਪੇਨ ਸ਼ੁਰੂ ਕੀਤੀ ਹੋਈ ਹੈ, ਜਿਹੜੀ ਕਿ ਆਉਣ ਵਾਲੇ ਲਗਭਗ 15 ਦਿਨ ਲਗਾਤਾਰ ਇਸੇ ਤਰ੍ਹਾਂ ਜਾਰੀ ਰਹੇਗੀ, ਜਿਸ ਦੇ ਅਧੀਨ raids, cordon and search operations ਔਰ ਵੱਖ-ਵੱਖ ਤਰ੍ਹਾਂ ਦੇ ਜਿਹੜੇ ਸਾਡੇ ਆਪਰੇਸ਼ਨ ਇਨੀਸ਼ੀਏਟਿਵਸ ਹੈਗੇ ਨੇ, ਉਹ ਡੇ ਐਂਡ ਨਾਈਟ ਬੇਸਿਸ ਤੇ 24x7।
2 ਦਿਨ ਦੀ ਚੈਕਿੰਗ ਦੇ ਦੌਰਾਨ ਕੋਈ ਕਾਮਯਾਬੀ ਹਾਸਲ ਲੱਗੀ?
ਕਾਫੀ ਮੇਜਰ ਰਿਕਵਰੀਜ਼ ਹੋਈਆਂ ਆ। ਕਾਫੀ ਸਾਰੇ ਅਸੀਂ ਸ਼ੱਕੀ ਵਿਅਕਤੀ ਅਰੈਸਟ ਕੀਤੇ ਆ। ਫਰੀਦਕੋਟ ਰੇਂਜ ਦੇ ਵਿੱਚ ਲਗਭਗ 25 ਦੇ ਕਰੀਬ FIR register ਕੀਤੀਆਂ ਗਈਆਂ ਔਰ ਇਹਨਾਂ ਦੇ ਵਿੱਚ NDPS act ਦੇ ਅਧੀਨ, ਐਕਸਾਈਜ਼ ਐਕਟ ਦੇ ਅਧੀਨ ਕਾਫੀ ਮੁਕੱਦਮੇ ਦਰਜ ਕੀਤੇ ਗਏ ਆ। ਲਗਭਗ 30 ਦੇ ਕਰੀਬ ਅਕਿਊਜ਼ਡ ਪਰਸਨ ਅਰੈਸਟ ਕੀਤੇ ਗਏ ਆ। ਮੋਗੇ ਦੇ ਵਿੱਚ ਇੱਕ ਮੇਜਰ ਰਿਕਵਰੀ ਹੋਈ ਹੈ, ਜਿਹਦੇ ਵਿੱਚ 1 ਕਿਲੋ 200 ਗ੍ਰਾਮ ਹੀਰੋਇਨ ਮਿਲੀ ਆ ਔਰ ਬਹੁਤ ਸਾਰੇ ਉਹ ਵਿਅਕਤੀ ਜਿਹੜੇ ਪੋਟੈਂਸ਼ੀਅਲ ਕ੍ਰਿਮੀਨਲ ਹੋ ਸਕਦੇ ਆ, ਉਹਨਾਂ ਤੇ ਵੀ ਦਬਿਸ਼ ਦਿੱਤੀ ਗਈ ਹੈ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕ੍ਰਾਈਮ ਤੇ ਠੱਲ੍ਹ ਪਈ ਰਹੇ। ਔਰ ਫੋਕਸ ਮੇਨ ਜਿਹੜਾ ਹੈਗਾ ਹੈ, ਡਰੱਗ ਕੰਟਰੋਲ ਹੈਗਾ ਆ। ਡਰੱਗ ਦੀ ਸਪਲਾਈ ਨੂੰ ਕੰਟਰੋਲ ਕਰਨ ਵਾਸਤੇ ਅਸੀਂ ਲਗਾਤਾਰ ਕਰ ਰਹੇ ਹਾਂ ਆਪਰੇਸ਼ਨਲ ਇਨੀਸ਼ੀਏਟਿਵਸ ਔਰ ਡਰੱਗਸ ਦੀ ਡਿਮਾਂਡ ਸਾਈਡ ਨੂੰ ਕਰਟੇਲ ਕਰਨ ਦੇ ਵਾਸਤੇ ਅਸੀਂ ਇੱਕ ਸਪੈਸ਼ਲ ਅਵੇਅਰਨੈਸ ਕੈਂਪੇਨ ਲਾਂਚ ਕੀਤੀ ਆ, ਜਿਹਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਵੱਖ-ਵੱਖ ਤਰ੍ਹਾਂ ਦੇ ਪ੍ਰੋਗਰਾਮਸ, ਜਿਹਦੇ ਵਿੱਚ ਡਰਾਮੇ ਸਟੇਜ ਕਰਨੇ, ਨੁੱਕੜ ਮੀਟਿੰਗਾਂ ਆਰਗੇਨਾਈਜ਼ ਕਰਨੀਆਂ, ਲੋਕਾਂ ਨਾਲ one to one interpersonal interaction ਕਰਨੀ, ਪੇਂਟਿੰਗ ਕੰਪੀਟੀਸ਼ਨਸ ਕਰਨੇ, ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਜਾ ਕੇ ਡਰੱਗਸ ਦੇ ਅਗੇਂਸਟ ਲੋਕਾਂ ਦੇ ਵਿੱਚ ਜਾਗਰੂਕਤਾ ਦਾ ਪ੍ਰਸਾਰ ਕਰਨਾ ਸ਼ਾਮਲ ਹੈਗਾ। ਔਰ ਇਸ ਨੂੰ ਅਸੀਂ ਇਨ ਅ ਬਿਗ ਵੇ ਆਉਣ ਵਾਲੇ ਦਿਨਾਂ ਦੇ ਵਿੱਚ ਕੰਸਰਟਡ ਐਫਰਟ ਲਾ ਕੇ, ਕਾਫੀ ਮੈਨ ਪਾਵਰ ਇਨਵੋਲਵ ਕਰਕੇ ਇਹਨੂੰ ਅਮਲ 'ਚ ਲਿਆਵਾਂਗੇ।
ਤੁਹਾਡੀ ਰੇਂਜ ਦੇ ਅਧੀਨ ਆਉਣ ਵਾਲੇ ਏਰੀਏ ਦੇ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਅਸੀਂ ਤਾਂ ਇਹ ਆਪਣੀ ਡਿਊਟੀ ਮੁਸਤੈਦੀ ਨਾਲ ਨਿਭਾਈ ਰਹੇ ਹਾਂ ਔਰ ਹੁਣ ਦੁਬਾਰਾ ਤੋਂ ਅਸੀਂ ਵਿਦ ਰੀਡੈਡੀਕੇਸ਼ਨ ਆਪਣੇ ਆਪ ਨੂੰ ਇਸ ਚੀਜ਼ ਦੇ ਪ੍ਰਤੀ ਸਮਰਪਿਤ ਕਰ ਰਹੇ ਹਾਂ। ਪਹਿਲਾਂ ਵੀ ਸਾਡੀ ਸਮਰਪਣ ਦੀ ਭਾਵਨਾ ਨਾਲ ਲਗਾਤਾਰ ਕੋਸ਼ਿਸ਼ ਇਹੀ ਸੀਗੀ। ਜਿੱਥੇ ਕਿਤੇ ਵੀ ਮੈਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਤੁਹਾਡੇ ਸਾਰਿਆਂ ਦੇ ਮਾਧਿਅਮ ਰਾਹੀਂ ਕਿ ਜਿੱਥੇ ਕਿਤੇ ਵੀ ਉਹਨਾਂ ਨੂੰ ਲੱਗਦਾ ਹੈ ਕਿ ਪੁਆਇੰਟ ਆਫ ਸੇਲ ਤੇ ਡਰੱਗ ਪੈਡਲਿੰਗ ਹੋ ਰਹੀ ਆ, ਉਸ ਦੀ ਇਤਲਾਹ ਪੁਲਿਸ ਨੂੰ ਦੇਣ। ਪੁਲਿਸ ਤੁਰੰਤ ਹਰਕਤ ਵਿੱਚ ਆਉਂਦਿਆਂ ਸਖਤ ਕਾਰਵਾਈ ਕਰੇਗੀ ਔਰ ਸਾਡੀ ਇਹ ਕੋਸ਼ਿਸ਼ ਹੋਏਗੀ ਕਿ ਪੁਆਇੰਟ ਆਫ ਸੇਲ ਤੇ ਜਿਹੜੀ ਡਰੱਗਸ ਦੀ ਵਿਕਰੀ ਹੋ ਰਹੀ ਆ, ਉਸ ਨੂੰ ਇਫੈਕਟਿਵਲੀ ਕੰਟਰੋਲ ਕੀਤਾ ਜਾਵੇ ਤਾਂ ਕਿ ਜਿਹੜੇ ਸਾਡੇ ਨੌਜਵਾਨ ਡੇ ਟੂ ਡੇ ਬੇਸਿਸ ਤੇ ਡਰੱਗਸ ਦੀ ਲਪੇਟ ਵਿੱਚ ਆਉਂਦੇ ਆ, ਉਹਨਾਂ ਨੂੰ ਬਚਾਇਆ ਜਾ ਸਕੇ। ਅਵੇਅਰਨੈਸ ਇੱਕ ਪਹਿਲੂ ਹੈ ਔਰ ਸਪਲਾਈ ਚੇਨ ਨੂੰ ਬਸਟ ਕਰਨਾ ਦੂਸਰਾ ਪਹਿਲੂ ਹੈ। ਇਹਨਾਂ ਦੋਨਾਂ ਪਹਿਲੂਆਂ ਤੇ ਅਸੀਂ ਲਗਾਤਾਰ ਸਿਸਟਮੈਟਿਕ ਤਰੀਕੇ ਨਾਲ ਕੰਮ ਕਰਾਂਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਇਹ ਕੋਸ਼ਿਸ਼ ਹੋਏਗੀ ਕਿ ਇਸ ਸਮੱਸਿਆ ਦਾ ਸਥਾਈ ਹੱਲ ਲੱਭ ਸਕੇ ਔਰ ਪੰਜਾਬ ਨੂੰ ਨਸ਼ਾ ਮੁਕਤ ਬਣਾਇਆ ਜਾ ਸਕੇ।
ਸਰ, ਜਿਹੜੇ ਬਦਲੀਆਂ ਕੀਤੀਆਂ ਗਈਆਂ, ਇਹਦੇ ਨਾਲ ਕਿੰਨਾ ਕੁ ਫਰਕ ਪਵੇਗਾ? ਕਿਉਂਕਿ ਪਿਛਲੇ ਦਿਨਾਂ 'ਚ ਵੇਖਿਆ ਗਿਆ ਅਕਸਰ ਫਰੀਦਕੋਟ ਗੁੰਡਾਗਰਦੀ ਦੀਆਂ ਤਸਵੀਰਾਂ, ਵੀਡੀਓ ਹੁੰਦੀਆਂ ਸੀ ਜਾਂ ਨਸ਼ੇ ਦੀਆਂ ਵੀਡੀਓ ਵਾਇਰਲ ਹੁੰਦੀ ਸੀ। ਇਹਦੇ ਨਾਲ ਕਿੰਨਾ ਕੁ ਅਸਰ ਪਵੇਗਾ, ਇਹ ਚੀਜ਼ਾਂ ਤੇ ਰੋਕਿਆ ਜਾ ਸਕੇਗਾ?
ਜਿਹੜਾ ਇਹ ਕ੍ਰਾਈਮ ਹੈਗਾ ਆ, ਉਸ ਨੂੰ ਕੰਟਰੋਲ ਕਰਨ ਵਾਸਤੇ ਤਾਂ ਅਸੀਂ ਲਗਾਤਾਰ ਕੋਸ਼ਿਸ਼ਮੰਦ ਹੈ ਹੀ। ਬਦਲੀਆਂ ਕਰਨ ਦਾ ਮਕਸਦ ਇਹ ਹੈਗਾ ਹੈ ਕਿ ਮੁਲਾਜ਼ਮਾਂ ਨੂੰ, ਕਿਉਂਕਿ ਇੱਕ ਹੀ ਜਗ੍ਹਾ ਤੇ ਰਹਿ ਕੇ ਬੰਦੇ ਦਾ ਵਰਕ ਪੋਟੈਂਸ਼ੀਅਲ ਜਿਹੜਾ ਹੈਗਾ ਉਹ ਸਟੈਗਨੇਟ ਕਰ ਜਾਂਦਾ ਹੈ। ਨਵੀਂ ਜਗ੍ਹਾ ਤੇ ਨਵੇਂ ਮਾਹੌਲ ਦੇ ਵਿੱਚ ਨਵੀਆਂ ਚੈਲੰਜਸ ਨੂੰ ਐਕਸੈਪਟ ਕਰਕੇ ਬੰਦਾ ਆਪਣਾ ਮਾਈਂਡ ਅਪਲਾਈ ਕਰਦਾ ਆ ਔਰ ਜਿਹੜੀ ਸਟੀਰੀਓਟਾਈਪ ਫੰਕਸ਼ਨਿੰਗ ਹੁੰਦੀ ਹੈ, ਫਿਜ਼ੀਕਲ ਔਰ ਸਾਈਕੋਲੋਜੀਕਲ ਔਰ ਮੈਂਟਲ, ਉਸ ਨੂੰ ਬ੍ਰੇਕ ਹੋ ਕੇ ਨਵੀਂ ਤਰ੍ਹਾਂ ਦੇ ਐਫਰਟ ਲਾ ਕੇ ਨਵੀਂ ਤਰ੍ਹਾਂ ਦਾ ਇੱਕ ਵਰਕ ਕਲਚਰ ਇਵੋਲਵ ਕਰਨ ਵਾਸਤੇ ਸਾਰਾ ਕੁਝ ਕੀਤਾ ਜਾ ਰਿਹਾ।
ਸਰ, ਅਪਰ ਲੈਵਲ ਤੇ ਤਾਂ ਪੁਲਿਸ ਦੇ ਵੱਲੋਂ, ਆਲਾ ਅਧਿਕਾਰੀਆਂ ਦੇ ਵੱਲੋਂ, ਤੁਸੀਂ ਲਾ ਲਓ, ਐਸਐਸਪੀ ਸਾਹਿਬ ਲਾ ਲਓ, ਵੱਡੇ ਐਫਰਟਸ ਕੀਤੇ ਜਾਂਦੇ ਨੇ। ਹੇਠਲੇ ਲੈਵਲ ਤੇ ਸਾਂਢ ਗੰਢ ਵਾਲਾ ਜਿਹੜਾ ਹੈਗਾ ਨੀਤੀ ਬਣਾਈ ਜਾਂਦੀ ਹੈ, ਉਸ ਬਾਰੇ ਕੀ ਕਹਿਣਾ?
ਜਿੱਥੇ ਕਿਤੇ ਵੀ ਕੋਈ ਇਸ ਤਰ੍ਹਾਂ ਦੀ ਗੱਲ ਧਿਆਨ ਵਿੱਚ ਆਉਂਦੀ ਆ, ਅਸੀਂ ਸਖਤ ਐਕਸ਼ਨ ਲੈਂਦੇ ਹਾਂ ਔਰ ਇਹ ਵੀ ਸਾਡੀ ਕਮਿਟਮੈਂਟ ਹੈਗੀ ਹੈ ਕਿ ਕਿਸੇ ਕਿਸਮ ਦੀ ਕਨਾਈਵੈਂਸ ਜਾਂ ਸਾਂਠਗਾਂਠ ਜਿਸ ਦੀ ਤੁਸੀਂ ਗੱਲ ਕਰ ਰਹੇ ਹੋ, ਉਹਨੂੰ ਟੋਲਰੇਟ ਨਹੀਂ ਕੀਤਾ ਜਾਵੇਗਾ। ਜਿੱਥੇ ਕਿਤੇ ਇਸ ਕਿਸਮ ਦੀ ਕੋਈ ਇਨਪੁਟ ਕਿਸੇ ਦੇ ਧਿਆਨ ਵਿੱਚ ਆਉਂਦੀ ਹੈਗੀ ਆ ਕਿਸੇ ਪਬਲਿਕ ਮੈਨ ਦੇ, ਮੈਂ ਉਹਨਾਂ ਨੂੰ ਵੀ ਅਪੀਲ ਕਰਾਂਗਾ ਕਿ ਉਹ ਸਾਡੇ ਨਾਲ ਸਿੱਧੇ ਤੌਰ ਤੇ ਇਹ ਸ਼ੇਅਰ ਕਰਨ। ਉਹਨਾਂ ਦੀ ਆਇਡੈਂਟੀਟੀ ਜਿਹੜੀ ਹੈਗੀ ਆ ਉਹ ਨਹੀਂ ਨਸ਼ਰ ਕੀਤੀ ਜਾਏਗੀ ਔਰ ਇਫੈਕਟਿਵ ਕਾਰਵਾਈ ਜਿੱਥੇ ਕਿਤੇ ਇਸ ਤਰ੍ਹਾਂ ਦੀ ਸ਼ਿਕਾਇਤ ਹੈਗੀ ਆ, ਉਹ ਉੱਥੇ ਕੀਤੀ ਜਾਊਗੀ।
ਸਰ, ਮੈਂ ਇਸ਼ਾਰਾ ਬਾਜੀਗਰ ਬਸਤੀ ਵਾਲੇ ਕੇਸ ਦਾ ਕੀਤਾ ਸੀ।
ਸਾਦਿਕ ਤੋਂ ਜਸਵਿੰਦਰ ਵਰਮਾ ਦੀ ਰਿਪੋਰਟ।